ਤੁਹਾਡਾ ਸਾਰਿਆਂ ਦਾ ਮੇਰੇ YouTube channel P U P Study Hub ਤੇ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਕਰਾਂਗੇ ਪੰਜਾਬੀ ਯੂਨੀਵਰਸਿਟੀ ਪਟਿਆਲਾ B A Sem third। ਇਸ ਵਾਰ ਤੁਹਾਨੂੰ Punjab history ਸਤਾਰਾਂ ਸੌ ਅੱਠ ਤੋਂ ਲੈ ਕੇ ਸਤਾਰਾਂ ਸੌ ਨੜਿੰਨਵੇਂ ਤੱਕ, ਤਾਂ Punjab history ਦਾ ਸਿਲੇਬਸ ਸ਼ੁਰੂ ਕੀਤਾ ਹੈਗਾ। ਇਸ ਚੈਨਲ ਦੇ ਉੱਤੇ ਪਹਿਲੇ ਤਿੰਨ ਲੈਸਨ ਜਿਹੜੇ ਕੰਪਲੀਟ ਕਰਵਾ ਦਿੱਤੇ ਆ ਤੇ ਫੋਰਥ ਲੈਸਨ ਦਾ ਵੀ ਇੱਕ ਕੁਐਸਚਨ, ਅਹਿਮਦ ਸ਼ਾਹ ਅਬਦਾਲੀ ਦੇ ਅੱਠ ਹਮਲੇ, ਉਹ ਵੀ ਇਸ ਚੈਨਲ ਤੇ ਪਿਆ ਹੈ। ਮੋਸਟ ਇੰਪੋਰਟੈਂਟ ਕੁਐਸਚਨ ਹੈ, ਤਾਂ ਉਹ ਵੀ ਦੇਖ ਲਿਓ। ਅੱਜ ਦਾ ਟੌਪਿਕ ਰਹਿਣ ਵਾਲਾ ਹੈ ਅਹਿਮਦ ਸ਼ਾਹ ਅਬਦਾਲੀ ਦੀ ਅਸਫਲਤਾ ਦੇ ਕਾਰਨ। ਕਿੰਨਾ ਕਾਰਨਾਂ ਕਰਕੇ ਉਹ ਆਪਦੇ ਕੰਮ ਵਿੱਚ ਜਾਂ ਆਪਣੀਆਂ ਜਿੱਤਾਂ ਵਿੱਚ ਸਫਲ ਨਹੀਂ ਹੋ ਸਕਿਆ ਸੀਗਾ, ਤਾਂ ਇਸ ਵੀਡੀਓ 'ਚ ਪੜਾਂਗੇ। ਤਾਂ ਜਿਹੜੇ ਚੈਨਲ ਤੇ ਨਵੇਂ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਵੱਧ ਤੋਂ ਵੱਧ ਲਾਈਕ ਕਰ ਦਿਆ ਕਰੋ। ਨਿਊ ਚੈਨਲ ਹੈਗਾ, ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰ ਦਿਓ। ਪੜ੍ਹਦੇ ਹਾਂ। ਅਹਿਮਦ ਸ਼ਾਹ ਅਬਦਾਲੀ ਇੱਕ ਮਹਾਨ ਯੋਧਾ ਅਤੇ ਜਰਨੈਲ ਸੀ। ਉਸਨੇ ਬਹੁਤ ਸਾਰੇ ਖੇਤਰ ਤੇ ਅਧਿਕਾਰ ਕਰਕੇ ਆਪਣੇ ਸਾਮਰਾਜ ਦਾ ਵਿਸਥਾਰ ਕੀਤਾ। ਉਹ ਬਹੁਤ ਹੀ ਜ਼ਾਲਮ ਸ਼ਾਸਕ ਸੀ। ਦੁਸ਼ਮਣ ਉਸ ਦਾ ਨਾਂ ਸੁਣ ਕੇ ਹੀ ਥਰ-ਥਰ ਕੰਬਦੇ। ਇਸ ਦੇ ਬਾਵਜੂਦ ਅਹਿਮਦ ਸ਼ਾਹ ਅਬਦਾਲੀ ਸਿੱਖਾਂ ਦੀ ਸ਼ਕਤੀ ਨੂੰ ਕੁਚਲਣ ਵਿੱਚ ਅਸਫਲ ਰਿਹਾ। ਉਸ ਦੀ ਅਸਫਲਤਾ ਦੇ ਸਿੱਖਾਂ ਦੀ ਜਿੱਤ ਲਈ ਹੇਠ ਲਿਖੇ ਕਾਰਨ ਸਨ। ਕਿੰਨਾ ਕਾਰਨਾਂ ਕਰਕੇ ਜਿਹੜਾ ਸੀ ਅਹਿਮਦ ਸ਼ਾਹ ਅਬਦਾਲੀ ਸਿੱਖਾਂ ਦੀ ਸ਼ਕਤੀ ਨੂੰ ਕੁਚਲ ਨਹੀਂ ਸਕਿਆ ਸੀ? ਤਾਂ ਫਸਟ ਪੁਆਇੰਟ ਆ ਜਾਂਦਾ ਹੈਗਾ ਸਿੱਖਾਂ ਦਾ ਮਜ਼ਬੂਤ ਇਰਾਦਾ। ਅਹਿਮਦ ਸ਼ਾਹ ਅਬਦਾਲੀ ਦੀ ਅਸਫਲਤਾ ਦਾ ਇੱਕ ਸਭ ਤੋਂ ਮਹੱਤਵਪੂਰਨ ਕਾਰਨ ਸਿੱਖਾਂ ਦਾ ਮਜ਼ਬੂਤ ਇਰਾਦਾ ਸੀ। ਇਹਨਾਂ ਨੂੰ ਰਾਜ ਕਰੇਗਾ ਖਾਲਸਾ ਵਿੱਚ ਪੂਰਨ ਵਿਸ਼ਵਾਸ ਸੀ। ਇਸੇ ਕਾਰਨ ਕਰਕੇ ਉਹਨਾਂ ਨੇ ਅਹਿਮਦ ਸ਼ਾਹ ਅਬਦਾਲੀ ਦੇ ਹਮਲਿਆਂ ਦਾ ਡਟ ਕੇ ਮੁਕਾਬਲਾ ਕੀਤਾ। ਅਬਦਾਲੀ ਨੇ ਉਹਨਾਂ ਤੇ ਭਾਰੀ ਅਤਿਆਚਾਰ ਕੀਤੇ, ਪਰ ਉਹਨਾਂ ਦਾ ਹੌਸਲਾ ਕਿਸੇ ਵੀ ਤਰ੍ਹਾਂ ਘੱਟ ਨਹੀਂ ਹੋ ਸਕਿਆ। ਉਹ ਚਟਾਨ ਵਾਂਗ ਅਡੋਲ ਰਹੇ। ਵੱਡੇ ਘੱਲੂਘਾਰੇ ਦੇ ਵਿੱਚ ਪੱਚੀ ਹਜ਼ਾਰ ਤੋਂ ਲੈ ਕੇ ਤੀਹ ਹਜ਼ਾਰ ਤੱਕ ਘੱਟੋ ਘੱਟ ਸਿੱਖ ਜਿਹੜੇ ਮਾਰੇ ਗਏ ਸੀ। ਇਸ ਦੇ ਬਾਵਜੂਦ ਸਿੱਖਾਂ ਦੇ ਹੌਸਲੇ ਬੁਲੰਦ ਰਹੇ। ਅਜਿਹੀ ਕੌਮ ਨੂੰ ਹਰਾਉਣਾ ਕੋਈ ਸੌਖਾ ਕੰਮ ਨਹੀਂ ਸੀ। ਤਾਂ ਅਹਿਮਦ ਸ਼ਾਹ ਅਬਦਾਲੀ ਨੇ ਸਿੱਖਾਂ ਨੂੰ ਕੁਚਲਣ ਦੇ ਲਈ, ਸਿੱਖਾਂ ਨੂੰ ਖਤਮ ਕਰਨ ਲਈ ਬਹੁਤ ਸਾਰੇ ਤਰੀਕੇ ਅਪਣਾਏ, ਪਰ ਸਿੱਖ ਚਟਾਨ ਵਾਂਗ ਅਡੋਲ ਰਹੇ। ਉਹਨਾਂ ਨੇ ਆਪਦਾ ਇਰਾਦਾ ਜਿਹੜਾ ਮਜ਼ਬੂਤ ਰੱਖਿਆ ਤੇ ਡਟ ਕੇ ਅਹਿਮਦ ਸ਼ਾਹ ਅਬਦਾਲੀਆਂ ਦੇ ਹਮਲਿਆਂ ਦਾ ਮੁਕਾਬਲਾ ਕੀਤਾ। ਭਾਵੇਂ ਘੱਲੂਘਾਰੇ ਦੇ ਵਿੱਚ ਪੱਚੀ ਤੋਂ ਤੀਹ ਹਜ਼ਾਰ ਸਿੱਖ ਮਾਰੇ ਗਏ ਸੀ, ਫਿਰ ਵੀ ਸਿੱਖ ਜਿਹੜੇ ਸੀ ਉਹ ਡੋਲੇ ਨਹੀਂ ਸੀ। ਤਾਂ ਇਹ ਵੀ ਮਜ਼ਬੂਤ ਇਰਾਦਾ ਵੀ ਅਹਿਮਦ ਸ਼ਾਹ ਅਬਦਾਲੀ ਦੀ ਅਸਫਲਤਾ ਦਾ ਕਾਰਨ ਬਣਿਆ। ਨੈਕਸਟ ਆ ਜਾਂਦਾ ਹੈ ਗੁਰੀਲਾ ਯੁੱਧ ਪ੍ਰਣਾਲੀ ਜਾਂ ਨੀਤੀ। ਇਸ ਨੂੰ ਕਹਿ ਦਿੰਦੇ ਛਾਪਾਮਾਰ ਯੁੱਧ ਪ੍ਰਣਾਲੀ ਨੀਤੀ ਵੀ ਕਹਿ ਦਿੰਦੇ ਹਨ ਤੇ ਗੁਰੀਲਾ ਯੁੱਧ ਨੀਤੀ ਵੀ ਕਹਿ ਦਿੰਦੇ ਆ।
ਸਿੱਖਾਂ ਦੁਆਰਾ ਅਪਣਾਈ ਗਈ ਗੁਰੀਲਾ ਯੁੱਧ ਨੀਤੀ ਉਹਨਾਂ ਦੀ ਸਫਲਤਾ ਅਤੇ ਅਹਿਮਦ ਸ਼ਾਹ ਅਬਦਾਲੀ ਦੀ ਅਸਫਲਤਾ ਦਾ ਇੱਕ ਪ੍ਰਮੁੱਖ ਕਾਰਨ ਸੀ। ਸਿੱਖ ਇਸ ਗੱਲ ਤੋਂ ਚੰਗੀ ਤਰ੍ਹਾਂ ਜਾਣੂ ਸੀ ਕਿ ਅਹਿਮਦ ਸ਼ਾਹ ਅਬਦਾਲੀ ਵਰਗੇ ਤਜਰਬੇਕਾਰ ਸੈਨਾਪਤੀ ਨਾਲ ਖੁੱਲ੍ਹ ਕੇ ਮੈਦਾਨ ਵਿੱਚ ਮੁਕਾਬਲਾ ਨਹੀਂ ਕੀਤਾ ਜਾ ਸਕਦਾ। ਤਾਂ ਸਿੱਖਾਂ ਨੂੰ ਅਜਿਹਾ ਪਤਾ ਸੀਗਾ ਕਿ ਅਹਿਮਦ ਸ਼ਾਹ ਅਬਦਾਲੀ ਇੱਕ ਯੋਗ ਸੈਨਾਪਤੀ ਹੈ, ਜਿਹਦੇ ਨਾਲ ਅਸੀਂ ਸਿੱਧੇ ਤੌਰ ਤੇ ਨਹੀਂ ਲੜ ਸਕਦੇ। ਇਸ ਕਰਕੇ ਉਹ ਗੁਰੀਲਾ ਯੁੱਧ ਪ੍ਰਣਾਲੀ ਦੀ ਵਰਤੋਂ ਕਰਦੇ ਸਨ। ਇਸ ਦਾ ਇੱਕ ਮੁੱਖ ਕਾਰਨ ਹੋਰ ਸੀ ਕਿ ਸਿੱਖਾਂ ਦੇ ਕੋਲ ਸੀਮਤ ਸਾਧਨ ਸਨ। ਉਹਨਾਂ ਕੋਲ ਸ਼ਸਤਰ ਜਿਹੜੇ ਸੀ, ਫੌਜ ਸੀ, ਉਹ ਸੀਮਤ ਸੀਗੀ। ਜਦੋਂ ਵੀ ਅਹਿਮਦ ਸ਼ਾਹ ਅਬਦਾਲੀ ਆਪਣੀ ਵਿਸ਼ਾਲ ਸੈਨਾ ਨਾਲ ਸਿੱਖ ਵਿਰੁੱਧ ਕੋਈ ਕੂਚ ਕਰਦਾ, ਤਾਂ ਸਿੱਖ ਫੌਰਨ ਜੰਗਲਾਂ ਪਹਾੜਾਂ ਵਿੱਚ ਜਾ ਕੇ ਸ਼ਰਨ ਲੈਂਦੇ ਤੇ ਉਹ ਮੌਕਾ ਵੇਖ ਕੇ ਅਬਦਾਲੀ ਦੀਆਂ ਸੈਨਾ ਤੇ ਹਮਲਾ ਕਰਦੇ, ਲੁੱਟਮਾਰ ਕਰਦੇ ਤੇ ਫਿਰ ਮੁੜ ਜੰਗਲਾਂ ਦੇ ਵਿੱਚ ਚਲੇ ਜਾਂਦੇ। ਸਿੱਖਾਂ ਦੇ ਇਹਨਾਂ ਛਾਪਾਮਾਰ ਯੁੱਧਾਂ ਨੇ ਅਬਦਾਲੀ ਨੂੰ ਬਹੁਤ ਪਰੇਸ਼ਾਨ ਕੀਤਾ। ਤਾਂ ਗੁਰੀਲਾ ਯੁੱਧ ਪ੍ਰਣਾਲੀ ਕੀ ਸੀ ਕਿ ਜਿਹੜੇ ਸਿੱਖ ਸੀਗੇ, ਉਹ ਜੰਗਲਾਂ ਪਹਾੜਾਂ ਦੇ ਵਿੱਚ ਰਹਿੰਦੇ ਸੀ, ਉਹ ਸਿੱਧਾ ਅਬਦਾਲੀ ਦੇ ਨਾਲ ਨਹੀਂ ਲੜਦੇ ਸੀ। ਜਦ ਵੀ ਅਬਦਾਲੀ ਦੀ ਫੌਜ ਉਹਨਾਂ ਦੇ ਕੋਲੇ ਆਉਂਦੀ, ਤਾਂ ਜੰਗਲਾਂ ਪਹਾੜਾਂ ਦੇ ਵਿੱਚੋਂ ਆ ਕੇ ਬਾਹਰ ਨਿਕਲ ਕੇ ਉਹਨਾਂ ਤੇ ਹਮਲਾ ਕਰਦੇ, ਉਹਨਾਂ ਨੂੰ ਲੁੱਟਦੇ, ਮਾਰਦੇ ਤੇ ਫਿਰ ਤੋਂ ਜੰਗਲਾਂ ਦੇ ਵਿੱਚ ਜਾ ਕੇ ਉਹ ਸ਼ਰਨ ਲੈ ਲੈਂਦੇ ਸੀ। ਇਸ ਪ੍ਰਣਾਲੀ ਨੂੰ ਕਹਿ ਦਿੰਦੇ ਸੀ ਗੁਰੀਲਾ ਯੁੱਧ ਪ੍ਰਣਾਲੀ ਜਾਂ ਛਾਪਾਮਾਰ ਯੁੱਧ ਪ੍ਰਣਾਲੀ। ਨੈਕਸਟ ਆ ਜਾਂਦਾ ਹੈਗਾ ਅਬਦਾਲੀ ਦੁਆਰਾ ਘੱਟ ਫੌਜੀਆਂ ਨੂੰ ਛੱਡਣਾ। ਅਹਿਮਦ ਸ਼ਾਹ ਅਬਦਾਲੀ ਦੀ ਅਸਫਲਤਾ ਦਾ ਮੁੱਖ ਕਾਰਨ ਸੀ ਕਿ ਉਹ ਪੰਜਾਬ ਦੇ ਵਿੱਚ ਸਿੱਖਾਂ ਦੀ ਸ਼ਕਤੀ ਨੂੰ ਕੁਚਲਣ ਲਈ ਕੋਈ ਵਧੇਰੇ ਸੈਨਾ ਨਹੀਂ ਛੱਡਦਾ ਸੀ। ਉਸਨੇ ਪੰਜਾਬ ਦੇ ਮਹੱਤਵਪੂਰਨ ਸ਼ਹਿਰਾਂ ਵਿੱਚ ਕੁਝ ਸੈਨਿਕ ਤਾਂ ਜ਼ਰੂਰ ਛੱਡੇ ਸੀ, ਪਰ ਇਹਨਾਂ ਸੈਨਿਕਾਂ ਦੀ ਜਿਹੜੀ ਸੰਖਿਆ ਸੀ, ਉਹ ਬਹੁਤ ਘੱਟ ਹੁੰਦੀ ਸੀ। ਸਿੱਟੇ ਵਜੋਂ ਉਹ ਸਿੱਖਾਂ ਦੀ ਸ਼ਕਤੀ ਨੂੰ ਕੁਚਲ ਨਹੀਂ ਸਕੇ। ਠੀਕ ਆ। ਤਾਂ ਜਦੋਂ ਅਬਦਾਲੀ ਕੋਈ ਰਾਜ ਨੂੰ, ਕੋਈ ਪ੍ਰਦੇਸ਼ ਖੇਤਰ ਨੂੰ ਜਿੱਤਦਾ, ਤਾਂ ਉੱਥੇ ਜਿਹੜਾ ਨਵਾਂ ਫੌਜਦਾਰ ਜਾਂ ਸੂਬੇਦਾਰ ਨਿਯੁਕਤ ਕਰਦਾ ਸੀਗਾ, ਤਾਂ ਉਹ ਉੱਥੇ ਬਹੁਤ ਘੱਟ ਸੈਨਾ ਛੱਡ ਕੇ ਜਾਂਦਾ ਸੀ। ਬਾਕੀ ਸਾਰੀ ਸੈਨਾ ਲੈ ਕੇ ਉਹ ਆਪਦੇ ਅਫਗਾਨਿਸਤਾਨ ਕਾਬਲ ਦੇ ਵਿੱਚ ਚਲਾ ਜਾਂਦਾ ਸੀ। ਇਹਨਾਂ ਕਾਰਨਾਂ ਕਰਕੇ ਵੀ ਅਬਦਾਲੀ ਜਿਹੜਾ ਆਪਦੇ ਕੰਮਾਂ ਵਿੱਚ ਅਸਫਲ ਰਿਹਾ। ਨੈਕਸਟ ਆ ਜਾਂਦਾ ਹੈਗਾ ਅਬਦਾਲੀ ਦੀ ਬਦਲੇ ਦੀ ਭਾਵਨਾ। ਅਹਿਮਦ ਸ਼ਾਹ ਅਬਦਾਲੀ ਨੇ ਪੰਜਾਬ ਉੱਤੇ ਆਪਣਾ ਬਹੁਤੇ ਹਮਲੇ ਸਿੱਖਾਂ ਪਾਸਿਓਂ ਬਦਲਾ ਲੈਣ ਲਈ ਕੀਤੇ। ਅਹਿਮਦ ਸ਼ਾਹ ਅਬਦਾਲੀ ਨੇ ਘੱਟੋ ਘੱਟ ਅੱਠ ਹਮਲੇ ਕੀਤੇ ਸੀ। ਅੱਠਾਂ ਦੇ ਵਿੱਚੋਂ ਬਹੁਤੇ ਹਮਲੇ ਸਿੱਖਾਂ ਨੂੰ ਕੁਚਲਣ ਦੇ ਲਈ, ਉਹਨਾਂ ਨੂੰ ਖਤਮ ਕਰਨ ਦੇ ਲਈ ਕੀਤੇ ਸੀ। ਉਹ ਜਦੋਂ ਵੀ ਪੰਜਾਬ ਉੱਤੇ ਹਮਲਾ ਕਰਦਾ, ਆਪਣੇ ਪਿੱਛੇ ਬਰਬਾਦੀ ਅਤੇ ਜ਼ੁਲਮਾਂ ਦੀਆਂ ਕਹਾਣੀਆਂ ਛੱਡ ਜਾਂਦਾ। ਉਸਨੇ ਆਪਣੇ ਅੱਤਿਆਚਾਰਾਂ ਨਾਲ ਸਿੱਖਾਂ ਦੀ ਸ਼ਕਤੀ ਨੂੰ ਕੁਚਲਣ ਲਈ ਕੁਚਲਣਾ ਚਾਹਿਆ, ਪਰ ਉਸ ਨੂੰ ਆਪਣੇ ਉਦੇਸ਼ ਵਿੱਚ ਸਫਲਤਾ ਪ੍ਰਾਪਤ ਨਹੀਂ ਹੋਈ। ਠੀਕ ਆ। ਤਾਂ ਅਬਦਾਲੀ ਨੇ ਆਪਣੇ ਬਦਲੇ ਦੀ ਭਾਵਨਾ ਨਾਲ ਸਿੱਖਾਂ ਤੇ ਹਮਲੇ ਕੀਤੇ, ਪਰ ਸਿੱਖ ਜਿਹੜੇ ਸੀ ਅਡੋਲ ਰਹੇ, ਮਜ਼ਬੂਤ ਇਰਾਦੇ ਵਾਲੇ ਸੀਗੇ। ਠੀਕ ਆ, ਉਹਨਾਂ ਨੇ ਹਾਰ ਨਹੀਂ ਮੰਨੀ, ਤਾਂ ਜਿਨ੍ਹਾਂ ਕਾਰਨਾਂ ਕਰਕੇ ਅਬਦਾਲੀ ਜਿਹੜਾ ਸੀ ਅਸਫਲ ਰਿਹਾ।
ਨੈਕਸਟ ਆ ਜਾਂਦਾ ਅਬਦਾਲੀ ਦੇ ਅਯੋਗ ਪ੍ਰਤੀਨਿਧ। ਅਹਿਮਦ ਸ਼ਾਹ ਅਬਦਾਲੀ ਦੀ ਹਾਰ ਦਾ ਇੱਕ ਹੋਰ ਕਾਰਨ ਸੀ ਪੰਜਾਬ ਦੇ ਵਿੱਚ ਅਯੋਗ ਪ੍ਰਤੀਨਿਧ। ਉਹਨਾਂ ਵਿੱਚ ਪ੍ਰਸ਼ਾਸਨਿਕ ਯੋਗਤਾ ਦੀ ਘਾਟ ਸੀ। ਉਹਦਾ ਪੁੱਤਰ ਤੈਮੂਰ ਸ਼ਾਹ ਇੱਕ ਵਰ੍ਹੇ ਤੱਕ ਪੰਜਾਬ ਦਾ ਸੂਬੇਦਾਰ ਰਿਹਾ। ਉਹ ਬਹੁਤ ਹੀ ਨਿਕੰਮਾ ਸ਼ਾਸਕ ਸਿੱਧ ਹੋਇਆ। ਉਸਦੇ ਸਹਾਇਕ ਜਹਾਨ ਖਾਂ ਵੀ ਇੱਕ ਪ੍ਰਬੰਧਕੀ ਸੂਝ-ਬੂਝ ਦੀ ਘਾਟ ਸੀ। ਸਰਹੰਦ ਦੇ ਜੈਨ ਖਾਂ ਨੇ ਆਪਣੇ ਅਧੀਨ ਸੈਨਿਕਾਂ ਦੀ ਤਨਖਾਹ ਨਾ ਦੇ ਕੇ ਉਹਨਾਂ ਨੂੰ ਆਪਣੇ ਵਿਰੁੱਧ ਕਰ ਲਿਆ ਸੀ। ਤਾਂ ਜਿਹੜਾ ਜੈਨ ਖਾਂ ਸੀ, ਉਹਨੇ ਆਪਦੇ ਸੈਨਿਕਾਂ ਨੂੰ ਤਨਖਾਹ ਨਹੀਂ ਦਿੱਤੀ ਸੀ, ਜਿਹਦੇ ਕਰਕੇ ਉਹਦੇ ਸੈਨਿਕ ਉਹਦੇ ਸ਼ਾਸਕ ਵਿਰੋਧੀ ਹੋ ਗਏ ਸੀ। ਇਸੇ ਤਰ੍ਹਾਂ ਲਾਹੌਰ ਦਾ ਜਿਹੜਾ ਸੂਬੇਦਾਰ ਸੀ ਖਵਾਜਾ ਉਬੈਦ ਖਾਂ ਵੀ ਆਪਣੇ ਅਹੁਦੇ ਦੇ ਲਈ ਬਿਲਕੁਲ ਅਯੋਗ ਸੀ। ਅਹਿਮਦ ਸ਼ਾਹ ਅਬਦਾਲੀ ਦੇ ਇਹਨਾਂ ਅਯੋਗ ਪ੍ਰਤੀਨਿਧਾਂ ਸਿੱਟੇ ਵਜੋਂ ਸਿੱਖਾਂ ਦੀ ਸ਼ਕਤੀ ਘਟਣ ਦੀ ਬਜਾਏ ਹੋਰ ਦਿਨੋਂ ਦਿਨ ਵੱਧਦੀ ਗਈ। ਤਾਂ ਇੱਕ ਮੁੱਖ ਕਾਰਨ ਸੀ ਅਬਦਾਲੀ ਦੇ ਅਯੋਗ ਪ੍ਰਤੀਨਿਧ। ਜਿਹੜੇ ਅਬਦਾਲੀ ਪੰਜਾਬ ਦੇ ਵਿੱਚ ਛੱਡ ਕੇ ਜਾਂਦਾ ਸੀ ਆਪਦੇ ਪ੍ਰਤੀਨਿਧ, ਉਹ ਅਯੋਗ ਸੀ, ਠੀਕ ਆ। ਉਹਨਾਂ ਨੂੰ ਚੰਗੀ ਤਰ੍ਹਾਂ ਸ਼ਾਸਨ ਕਰਨਾ ਨਹੀਂ ਆਉਂਦਾ ਸੀਗਾ। ਉਹਨਾਂ ਦੇ ਜਿਹੜੇ ਕਾਰਨਾਮੇ ਸੀ, ਉਹਨਾਂ ਦੀਆਂ ਜੋ ਵੀ ਕਾਰਵਾਈਆਂ ਕਰਦੇ ਸਨ, ਉਹ ਉਲਟ ਪੈਂਦੀਆਂ ਸਨ, ਜਿਨ੍ਹਾਂ ਕਰਕੇ ਜਿਹੜੇ ਸਿੱਖਾਂ ਦੀ ਸ਼ਕਤੀ ਦਿਨੋਂ ਦਿਨ ਵੱਧਦੀ ਗਈ ਤੇ ਅਬਦਾਲੀ ਦਾ ਜਿਹੜਾ ਸੀਗਾ ਸ਼ਾਸਨ, ਉਹ ਦਿਨੋਂ ਦਿਨ ਘਟਦਾ ਗਿਆ। ਤੇ ਇਹ ਵੀ ਉਹਦੀ ਅਸਫਲਤਾ ਦਾ ਇੱਕ ਕਾਰਨ ਬਣਿਆ। ਨੈਕਸਟ ਪੁਆਇੰਟ ਆਉਂਦਾ, ਅਬਦਾਲੀ ਦੀ ਪੰਜਾਬ ਵਿੱਚ ਦਿਲਚਸਪੀ ਨਹੀਂ ਸੀ। ਅਫਗਾਨਿਸਤਾਨ ਵਿੱਚ ਅਹਿਮਦ ਸ਼ਾਹ ਅਬਦਾਲੀ ਦਾ ਬਹੁਤ ਵੱਡਾ ਰਾਜ ਸੀ। ਇਸ ਲਈ ਉਸਦੀ ਪੰਜਾਬ ਦੀ ਬਜਾਏ ਅਫਗਾਨਿਸਤਾਨ ਵਿੱਚ ਵਧੇਰੇ ਦਿਲਚਸਪੀ ਸੀ। ਪੰਜਾਬ ਵਿੱਚ ਉਹ ਕੇਵਲ ਲੁੱਟ-ਮਾਰ ਦੇ ਉਦੇਸ਼ ਨਾਲ ਹੀ ਆਉਂਦਾ ਸੀ। ਇਸ ਲਈ ਉਸਨੇ ਪੰਜਾਬ ਦੀ ਜਨਤਾ ਦਾ ਦਿਲ ਜਿੱਤਣ ਲਈ ਨਾ ਤੇ ਕੋਈ ਪ੍ਰਸ਼ੰਸਾਯੋਗ ਕਾਰਜ ਕੀਤਾ ਤੇ ਨਾ ਹੀ ਕੋਈ ਚੰਗਾ ਜਿਹੜਾ ਸੀ ਪ੍ਰਬੰਧ ਕੀਤਾ। ਇਸ ਲਈ ਪੰਜਾਬ ਦੇ ਲੋਕ ਅਬਦਾਲੀ ਨਾਲ ਸਖਤ ਨਫ਼ਰਤ ਕਰਦੇ ਸਨ, ਠੀਕ ਹੈ। ਤਾਂ ਅਬਦਾਲੀ ਜਦ ਵੀ ਆਉਂਦਾ ਤਾਂ ਬਹੁਤ ਸਾਰਾ ਨੁਕਸਾਨ ਪੰਜਾਬ ਦੇ ਵਿੱਚ ਕਰਕੇ ਜਾਂਦਾ ਸੀ। ਤਾਂ ਉਸ ਸਮੇਂ ਇੱਕ ਕਹਾਵਤ ਵੀ ਬਹੁਤ ਮਸ਼ਹੂਰ ਹੋਈ ਸੀ ਕਿ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ, ਠੀਕ ਆ। ਤਾਂ ਜਦੋਂ ਵੀ ਪੰਜਾਬ ਦੇ ਲੋਕ ਸੀਗੇ ਜਿਹੜੇ ਆਪਦੀਆਂ ਫਸਲਾਂ ਵਗੈਰਾ ਉਹ ਜਲਦੀ ਵੱਢ ਲੈਂਦੇ ਸਨ, ਤਾਂ ਉਹ ਕਹਿੰਦੇ ਸੀ ਜੇਕਰ ਅਬਦਾਲੀ ਆਵੇਗਾ ਤਾਂ ਸਾਡੇ ਪੱਲੇ ਕੁਝ ਵੀ ਨਹੀਂ ਬਚੇਗਾ, ਕਿਉਂਕਿ ਅਬਦਾਲੀ ਸਾਰੀਆਂ ਫਸਲਾਂ, ਸਾਰਾ ਧਨ ਦੌਲਤ ਲੁੱਟ ਕੇ ਜਿਹੜਾ ਸੀ ਅਫਗਾਨਿਸਤਾਨ ਵਿੱਚ ਲੈ ਜਾਂਦਾ ਸੀ। ਨੈਕਸਟ ਪੁਆਇੰਟ ਆ ਜਾਂਦਾ ਹੈ ਪੰਜਾਬ ਦੇ ਲੋਕਾਂ ਦਾ ਅਸਹਿਯੋਗ। ਅਹਿਮਦ ਸ਼ਾਹ ਅਬਦਾਲੀ ਦੀ ਹਾਰ ਦਾ ਇੱਕ ਪ੍ਰਮੁੱਖ ਕਾਰਨ ਸੀ ਕਿ ਉਸ ਨੂੰ ਪੰਜਾਬ ਦੇ ਆਮ ਲੋਕਾਂ ਦਾ ਸਹਿਯੋਗ ਪ੍ਰਾਪਤ ਨਹੀਂ ਹੋ ਸਕਿਆ। ਉਸਨੇ ਬਾਰ-ਬਾਰ ਹਮਲਿਆਂ ਅਤੇ ਲੁੱਟਮਾਰ ਕਾਰਨ ਪੰਜਾਬ ਦੇ ਵਿੱਚ ਬਦਅਮਨੀ ਫੈਲਾ ਰੱਖੀ ਸੀ। ਸਿੱਟੇ ਵਜੋਂ ਪੰਜਾਬ ਦੇ ਲੋਕਾਂ ਦੀ ਇਸ ਨਿਰਦਈ ਹਮਲਾਵਰ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਹਮਦਰਦੀ ਨਹੀਂ ਸੀ। ਅਜਿਹੀ ਸਥਿਤੀ ਵਿੱਚ ਅਹਿਮਦ ਸ਼ਾਹ ਅਬਦਾਲੀ ਦੁਆਰਾ ਪੰਜਾਬ ਦੀ ਜਿੱਤ ਬਾਰੇ ਸੋਚਣਾ ਦਿਨੇ ਤਾਰੇ ਗਿਣਨ ਦੇ ਬਰਾਬਰ ਸੀ, ਠੀਕ ਆ। ਤਾਂ ਭਾਵੇਂ ਉਹ ਪੰਜਾਬ ਦੇ ਵਿੱਚ ਆਪਦਾ ਸ਼ਾਸਨਕਾਲ ਬਣਾ ਲੈਂਦਾ ਸੀਗਾ, ਪਰ ਉਹਦੇ ਜਿਹੜੇ ਜੋ ਅਯੋਗ ਪ੍ਰਤੀਨਿਧ ਸਨ, ਉਹਨਾਂ ਨੂੰ ਸਿੱਖ ਜਿਹੜੇ ਹਰਾ ਦਿੰਦੇ ਸਨ, ਭਜਾ ਦਿੰਦੇ ਸਨ। ਤੇ ਪੰਜਾਬ ਦੇ ਲੋਕਾਂ ਦੀ ਵੀ ਕੋਈ ਵੀ ਦਿਲੋਂ ਹਮਦਰਦੀ ਨਹੀਂ ਸੀ, ਕਿਉਂਕਿ ਜਦੋਂ ਵੀ ਅਬਦਾਲੀ ਪੰਜਾਬ ਦੇ ਵਿੱਚ ਆਉਂਦਾ ਤਾਂ ਉਹ ਪੰਜਾਬ ਦੇ ਵਿੱਚ ਲੁੱਟਮਾਰ ਕਰਦਾ, ਤਾਂ ਪੰਜਾਬ ਦੇ ਵਿੱਚ ਬਦਅਮਨੀ ਫੈਲ ਜਾਂਦੀ, ਅਸ਼ਾਂਤੀ ਫੈਲ ਜਾਂਦੀ, ਜਿਨ੍ਹਾਂ ਕਾਰਨਾਂ ਕਰਕੇ ਪੰਜਾਬ ਦੇ ਲੋਕ ਵੀ ਇਸ ਤੋਂ ਨਫ਼ਰਤ ਕਰਨ ਲੱਗ ਪਏ ਸੀ। ਨੈਕਸਟ ਪੁਆਇੰਟ ਆ ਜਾਂਦਾ ਹੈ ਸਿੱਖਾਂ ਦੇ ਯੋਗ ਨੇਤਾ। ਅਹਿਮਦ ਸ਼ਾਹ ਅਬਦਾਲੀ ਵਿਰੁੱਧ ਸਿੱਖਾਂ ਦੀ ਜਿੱਤ ਦਾ ਮਹੱਤਵਪੂਰਨ ਕਾਰਨ ਉਹਨਾਂ ਦੇ ਯੋਗ ਨੇਤਾ ਸਨ। ਇਹਨਾਂ ਨੇਤਾਵਾਂ ਨੇ ਸਿੱਖ ਪੰਥ ਦੀ ਬੜੇ ਔਕੜ ਭਰੇ ਸਮੇਂ ਵਿੱਚ ਬੜੀ ਯੋਗਤਾ ਤੇ ਸਿਆਣਪ ਨਾਲ ਅਗਵਾਈ ਕੀਤੀ। ਇਹਨਾਂ ਨੇਤਾਵਾਂ ਵਿੱਚੋਂ ਪ੍ਰਮੁੱਖ ਜਿਹੜੇ ਨੇਤਾ ਸੀਗੇ ਨਵਾਬ ਕਪੂਰ, ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ, ਚੜ੍ਹਤ ਸਿੰਘ ਸ਼ੁਕਰਚੱਕਰੀਆ, ਆਲਾ ਸਿੰਘ, ਲਹਿਣ ਸਿੰਘ ਭੰਗੀ। ਤਾਂ ਇਹ ਸਾਰੇ ਜਿਹੜੇ ਨੇਤਾ ਸਨ, ਇਹ ਯੋਗ ਨੇਤਾ ਸਨ। ਇਹਨਾਂ ਨੇ ਸਿੱਖਾਂ ਦੀ ਸੈਨਾ ਦੀਆਂ ਬਹੁਤ ਸਾਰੀਆਂ ਜਿਹੜੀਆਂ ਵਧੀਆ ਤਰੀਕੇ ਨਾਲ ਅਗਵਾਈ ਕੀਤੀ ਤੇ ਜਿਨ੍ਹਾਂ ਨਾਲ ਉਹ ਅਬਦਾਲੀ ਦੀਆਂ ਫੌਜਾਂ ਨਾਲ ਲੜ ਸਕੇ। ਤਾਂ ਇਹਨਾਂ ਯੋਗ ਨੇਤਾਵਾਂ ਕਾਰਨ ਕਰਕੇ ਹੀ ਅਬਦਾਲੀ ਜਿਹੜਾ ਸੀਗਾ ਸਿੱਖਾਂ ਨੂੰ ਖਤਮ ਨਹੀਂ ਕਰ ਸਕਿਆ। ਨੈਕਸਟ ਪੁਆਇੰਟ ਆ ਗਿਆ ਅੰਮ੍ਰਿਤਸਰ ਦਾ ਯੋਗਦਾਨ। ਸਿੱਖ ਅਫਗਾਨ ਸੰਘਰਸ਼ ਵਿੱਚ ਅੰਮ੍ਰਿਤਸਰ ਦਾ ਯੋਗਦਾਨ ਬਹੁਤ ਸ਼ਲਾਘਾਯੋਗ ਸੀ। ਸਿੱਖ ਇਸ ਨੂੰ ਆਪਣਾ ਮੱਕਾ ਸਮਝਦੇ ਸਨ। ਇਸ ਦੀ ਸੁਰੱਖਿਆ ਦੇ ਲਈ ਕੁਰਬਾਨ ਹੋਣ ਲਈ ਸਿੱਖ ਤਿਆਰ ਬਰ ਤਿਆਰ ਰਹਿੰਦੇ ਸਨ। ਅਠਾਰਵੀਂ ਸਦੀ ਵਿੱਚ ਸਿੱਖ ਆਪਣੇ ਦੁਸ਼ਮਣ ਤੇ ਹਮਲਾ ਕਰਨ ਤੋਂ ਪਹਿਲਾਂ ਹਰਿਮੰਦਰ ਸਾਹਿਬ ਵਿੱਚ ਇਕੱਠੇ ਹੁੰਦੇ ਹਨ ਤੇ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਹਨ। ਉਹ ਅਕਾਲ ਤਖਤ ਸਾਹਿਬ ਵਿੱਚ ਆਪਣੇ ਗੁਰਮਤੇ ਪਾਸ ਕਰਦੇ ਹਨ। ਕਈ ਵਾਰ ਸਿੱਖ ਇਹਨਾਂ ਗੁਰਮਤਿਆਂ ਵਿੱਚ ਪਾਸ ਕੀਤੇ ਗਏ ਫੈਸਲਿਆਂ ਤੋਂ ਕਦੇ ਪਿਛਾਂਹ ਨਹੀਂ ਹੁੰਦੇ ਸਨ। ਅਸਲ ਵਿੱਚ ਅੰਮ੍ਰਿਤਸਰ ਦੀ ਕੌਮ ਕੌਮੀ ਏਕਤਾ ਅਤੇ ਆਜ਼ਾਦੀ ਦੇ ਪ੍ਰਤੀਕ ਬਣ ਗਿਆ ਸੀ। ਅਹਿਮਦ ਸ਼ਾਹ ਅਬਦਾਲੀ ਨੇ ਹਰਿਮੰਦਰ ਸਾਹਿਬ ਨੂੰ ਢਾਹ ਕੇ ਅਤੇ ਇਸ ਦੇ ਸਰੋਵਰ ਨੂੰ ਪੂਰ ਕੇ ਸਿੱਖੀ ਨੂੰ ਖਤਮ ਕਰਨ ਦਾ ਯਤਨ ਕੀਤਾ ਸੀ, ਪਰ ਉਸ ਨੂੰ ਸਫਲਤਾ ਨਹੀਂ ਮਿਲੀ ਸੀ, ਠੀਕ ਆ। ਤਾਂ ਇਹ ਵੀ ਇੱਕ ਕਾਰਨ ਰਿਹਾ ਸੀਗਾ ਕਿ ਜਦ ਅੰਮ੍ਰਿਤਸਰ ਦਾ ਬਹੁਤ ਵੱਡਾ ਯੋਗਦਾਨ ਰਿਹਾ, ਸਿੱਖ ਇਸ ਨੂੰ ਆਪਦਾ ਮੱਕਾ ਸਮਝਦੇ ਸਨ। ਜੇਕਰ ਅੰਮ੍ਰਿਤਸਰ ਦੇ ਵਿੱਚ ਕੋਈ ਘਟਨਾ ਵਾਪਰਦੀ ਤਾਂ ਸਿੱਖ ਤੁਰੰਤ ਇਕੱਠੇ ਹੋ ਜਾਂਦੇ ਸਨ। ਭਾਵੇਂ ਅਬਦਾਲੀ ਨੇ ਹਰਿਮੰਦਰ ਸਾਹਿਬ ਨੂੰ ਢਾਉਣ ਦੀ ਕੋਸ਼ਿਸ਼ ਕੀਤੀ, ਸਰੋਵਰ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਇਹਨਾਂ ਯਤਨਾਂ ਦੇ ਵਿੱਚ ਅਸਫਲ ਰਿਹਾ, ਉਹ ਇਹਨਾਂ ਨੂੰ ਪੂਰਾ ਨਹੀਂ ਕਰ ਸਕਿਆ ਸੀ। ਨੈਕਸਟ ਪੁਆਇੰਟ ਹੈ ਅਬਦਾਲੀ ਦੀ ਕਮਜ਼ੋਰ ਆਰਥਿਕ ਹਾਲਤ।
ਅਬਦਾਲੀ ਦੀ ਕਮਜ਼ੋਰ ਆਰਥਿਕ ਹਾਲਤ ਵੀ ਇਸ ਦੀ ਅਸਫਲਤਾ ਦਾ ਇੱਕ ਕਾਰਨ ਬਣੀ। ਅਬਦਾਲੀ ਦੀ ਸੈਨਾ ਬਹੁਤ ਵਿਸ਼ਾਲ ਸੀ। ਇਸ ਦੇ ਸੈਨਾ ਦੇ ਖਰਚੇ ਲਈ ਉਸ ਨੂੰ ਧਨ ਦੀ ਬਹੁਤ ਲੋੜ ਸੀ। ਸ਼ੁਰੂ ਵਿੱਚ ਉਸ ਨੂੰ ਜਿਹੜਾ ਧਨ ਸੀ ਭਾਰਤ ਵਿੱਚ, ਉਸ ਦੁਆਰਾ ਕਈ ਥਾਵਾਂ ਤੋਂ ਲੁੱਟਿਆ ਗਿਆ, ਬਹੁਤ ਸਾਰਾ ਧਨ ਪ੍ਰਾਪਤ ਹੋਇਆ। ਬਾਅਦ ਵਿੱਚ ਸਿੱਖਾਂ ਦੇ ਸ਼ਕਤੀਸ਼ਾਲੀ ਹੋਣ ਕਾਰਨ ਉਹ ਉੱਥੋਂ ਲੋੜੀਂਦੇ ਧਨ ਪ੍ਰਾਪਤ ਨਾ ਕਰ ਸਕਿਆ। ਧਨ ਦੀ ਘਾਟ ਕਾਰਨ ਅਬਦਾਲੀ ਆਪਣੀ ਸੈਨਾ ਨੂੰ ਤਨਖਾਹ ਨਹੀਂ ਦੇ ਸਕੇ। ਸਿੱਟੇ ਵਜੋਂ ਜਿਹੜੀ ਸੈਨਾ ਸੀ, ਉਹ ਉਸ ਦੇ ਵਿਰੁੱਧ ਹੋ ਗਈ। ਠੀਕ ਆ, ਤਾਂ ਇਹ ਵੀ ਅਬਦਾਲੀ ਦਾ ਬਹੁਤ ਵੱਡਾ ਅਸਫਲਤਾ ਦਾ ਕਾਰਨ ਬਣਿਆ। ਨੈਕਸਟ ਪੁਆਇੰਟ ਆ ਜਾਂਦਾ ਹੈਗਾ ਅਫਗਾਨਿਸਤਾਨ ਵਿੱਚ ਵਿਦਰੋਹ। ਅਹਿਮਦ ਸ਼ਾਹ ਅਬਦਾਲੀ ਦਾ ਸਾਮਰਾਜ ਕਾਫੀ ਵਿਸ਼ਾਲ ਸੀ। ਇੰਨੇ ਵੱਡੇ ਸਾਮਰਾਜ ਨੂੰ ਆਪਣੇ ਕਾਬੂ ਵਿੱਚ ਰੱਖਣਾ ਬਹੁਤ ਔਖਾ ਸੀ। ਇਸ ਦੇ ਲਈ ਜਦੋਂ ਕਦੇ ਵੀ ਅਬਦਾਲੀ ਨੇ ਪੰਜਾਬ ਦੇ ਉੱਤੇ ਹਮਲਾ ਕੀਤਾ, ਤਾਂ ਇਹ ਸੁਨਹਿਰੀ ਮੌਕਾ ਵੇਖ ਕੇ ਅਫਗਾਨਿਸਤਾਨ ਵਿੱਚ ਕਿਸੇ ਨਾ ਕਿਸੇ ਨੇ ਵਿਦਰੋਹ ਦਾ ਝੰਡਾ ਬੁਲੰਦ ਕੀਤਾ। ਅਫਗਾਨਿਸਤਾਨ ਵਿੱਚ ਵਾਰ-ਵਾਰ ਹੋਣ ਵਾਲੇ ਇਹਨਾਂ ਵਿਦਰੋਹਾਂ ਕਾਰਨ ਅਬਦਾਲੀ ਪੰਜਾਬ ਦੇ ਵਿੱਚ ਲੋੜੀਂਦਾ ਧਿਆਨ ਨਹੀਂ ਦੇ ਸਕਿਆ। ਉਸ ਨੂੰ ਆਪਣੀਆਂ ਜਿੱਤਾਂ ਨੂੰ ਸੰਗਠਿਤ ਕੀਤੇ ਬਿਨਾਂ ਅਫਗਾਨਿਸਤਾਨ ਵਿੱਚ ਵਾਪਸ ਜਾਣਾ ਪੈਂਦਾ ਸੀ। ਸਿੱਖਾਂ ਨੇ ਇਸ ਸਥਿਤੀ ਦਾ ਪੂਰਾ-ਪੂਰਾ ਫਾਇਦਾ ਉਠਾਇਆ। ਜਦ ਵੀ ਅਹਿਮਦ ਸ਼ਾਹ ਅਬਦਾਲੀ ਪੰਜਾਬ ਦੇ ਵਿੱਚ ਹਮਲਾ ਕਰਦਾ, ਤਾਂ ਪਿੱਛੋਂ ਅਫਗਾਨਿਸਤਾਨ ਦੇ ਵਿੱਚ ਕੋਈ ਨਾ ਕੋਈ ਵਿਅਕਤੀ ਵਿਦਰੋਹ ਕਰ ਦਿੰਦਾ ਸੀ। ਠੀਕ ਆ, ਤਾਂ ਉਸ ਨੂੰ ਆਪਣੇ ਦੇਸ਼ ਦੇ ਵਿੱਚ ਵਾਪਸ ਜਾਣਾ ਪੈਂਦਾ ਸੀ ਇਹਨਾਂ ਵਿਦਰੋਹਾਂ ਕਰਕੇ। ਤਾਂ ਇਹ ਵੀ ਉਹਦੀ ਅਸਫਲਤਾ ਦਾ ਕਾਰਨ ਰਿਹਾ। ਤਾਂ ਅੱਜ ਦੀ ਵੀਡੀਓ ਵਿੱਚ ਕੀਤਾ ਅਹਿਮਦ ਸ਼ਾਹ ਅਬਦਾਲੀ ਦੀ ਅਸਫਲਤਾ ਦੇ ਕਾਰਨ ਕੀ ਕੀ ਬਣੇ। ਠੀਕ ਆ, ਜੇਕਰ ਕੋਈ ਵੀ ਅਹਿਮਦ ਸ਼ਾਹ ਅਬਦਾਲੀ ਤੇ ਕੁਐਸਚਨ ਆਉਂਦਾ ਹੈਗਾ, ਤੁਸੀਂ ਇਹਨਾਂ ਕੁਐਸਚਨਾਂ ਦੇ ਵਿੱਚੋਂ ਹੀ ਪੁਆਇੰਟ ਚੱਕ ਕੇ ਲਿਖ ਸਕਦੇ ਹੋ। ਤਾਂ ਜਿਨ੍ਹਾਂ ਨੇ ਅਹਿਮਦ ਸ਼ਾਹ ਅਬਦਾਲੀ ਦੇ ਅੱਠ ਹਮਲੇ ਨਹੀਂ ਕੀਤੇ, ਮੋਸਟ ਇੰਪੋਰਟੈਂਟ ਹੈਗਾ ਕੁਐਸਚਨ, ਪੇਪਰ ਦੇ ਵਿੱਚ ਅਕਸਰ ਹੀ ਦੇਖਣ ਨੂੰ ਮਿਲਦਾ ਹੈਗਾ। ਤਾਂ ਇਹਨਾਂ ਸਾਰੇ ਕੁਐਸਚਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਪ੍ਰਪੇਅਰ ਕਰ ਲਿਓ। YouTube channel ਦੇ ਉੱਤੇ ਹਿਸਟਰੀ ਦੀ B A third ਦੀ ਪੂਰੀ ਪਲੇਲਿਸਟ ਬਣੀ ਹੋਈ ਹੈ। ਇਹ ਸੈਕਸ਼ਨ ਮੋਸਟਲੀ ਸਾਰਾ ਕਵਰ ਹੋ ਗਿਆ ਹੈ। ਤਾਂ ਕੱਲ੍ਹ ਜਾਂ ਪਰਸੋਂ ਤੋਂ ਬੀ ਸੈਕਸ਼ਨ ਸ਼ੁਰੂ ਕਰ ਦੇਵਾਂਗੇ, ਜਿਹਦੇ ਨਾਲ ਤੁਹਾਡਾ ਬੀ ਸੈਕਸ਼ਨ ਪੇਪਰ ਤੋਂ ਪਹਿਲਾਂ ਪਹਿਲਾਂ ਪੂਰਾ ਕਰਵਾ ਦੇਵਾਂਗੇ। ਤਾਂ ਜਿਹੜੇ ਚੈਨਲ ਤੇ ਨਵੇਂ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਆ ਕਰੋ। ਜੇਕਰ ਕਿਸੇ ਵੀ ਸਟੂਡੈਂਟ ਦਾ ਕੋਈ ਵੀ ਡਾਊਟ ਹੋਵੇ ਤਾਂ ਕਮੈਂਟ ਵੀ ਕਰ ਸਕਦਾ ਹੈਗਾ। ਤਾਂ ਵੀਡੀਓ ਦੇਖਣ ਲਈ ਸਾਰਿਆਂ ਦਾ thank you.